ਤੇਰੀ ਸਰਣ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਉ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਧੰਨ ਵਾਹਿਗੁਰੂ ਸਾਹਿਬ ਜੀਓ। ਬਾਰਹਾਂ ਮਾਹਾ ਮਾਝ ਮਹਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੋੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਨ। ਤੇਣ ਦੁਦੈ ਤੇ ਬਾਹਰੀ, ਕਿਤੈ ਨਾ ਆਵੈ ਕਾਮ। ਜਲ ਬਿਨ ਸਾਖ ਕਮਲਾਵਤੀ, ਉਪਜਹਿ ਨਾਹੀ ਦਾਮ। ਹਰ ਨਹਿ ਮਿਲਿਐ ਸਾਜਨ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ, ਸਨ ਦੇਹੀ ਸਭ ਖਾਂ।
ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਨ। ਨਾਨਕ ਕੀ ਬੇਨੰਤੀਆਂ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਨਾਨਕ ਕੀ ਬੇਨੰਤੀਆਂ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਦੋ ਬਾਰਾਂ ਮਾਹ ਹਨ। ਇੱਕ ਜੋ ਅਸੀਂ ਹਰੇਕ ਮਹੀਨੇ ਸ਼ਬਦ ਪੜ੍ਹਦੇ ਸੁਣਦੇ ਹਾਂ, ਉਹ ਮਾਝ ਰਾਗ ਦੇ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿਸ ਦਾ ਪਹਿਲਾ ਸ਼ਬਦ ਹੁਣੇ ਆਪ ਜੀ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਵਣ ਕੀਤਾ। ਇੱਕ ਬਾਰਾਂ ਮਾਹਾ ਤੁਖਾਰੀ ਰਾਗ ਦੇ ਵਿੱਚ ਹੈ। ਗੁਰੂ ਸੰਗਤ ਜੀ, ਇਸ ਮਾਝ ਰਾਗ ਦੇ ਜਿਹੜਾ ਬਾਰਾਂ ਮਾਹ ਹੈ, ਇਹ ਚੌਦਾਂ ਪੌੜੀਆਂ ਹਨ ਇਸ ਦੀਆਂ। ਬਾਣੀ ਦੇ ਵਿੱਚ ਦੋ ਪੌੜੀਆਂ ਵਾਲੇ ਸ਼ਬਦ ਵੀ ਹਨ, ਚਾਰ ਪੌੜੀਆਂ ਵੀ ਹਨ, ਅੱਠ ਪੌੜੀਆਂ ਵਾਲੇ ਵੀ ਹਨ। ਇਹ ਜਿਸ ਤਰ੍ਹਾਂ ਚੌਦਾਂ ਪੌੜੀਆਂ ਹਨ। ਇਸ ਦਾ ਇੱਕ ਸੰਕੇਤ ਗੁਰੂ ਸਾਹਿਬ ਨੇ ਦਿੱਤਾ ਹੈ। ਭਾਈ, ਜਿਸ ਵੇਲੇ ਅਸੀਂ ਉੱਪਰ ਚੜ੍ਹਦੇ ਹਾਂ ਨਾ, ਤੇ ਪੌੜੀ ਤੇ ਚੜ੍ਹ ਕੇ ਜਾਂਦੇ ਹਾਂ। ਇੱਕ ਉਦਾਹਰਨ ਦੇ ਦਿੰਦਾ, ਆਪਾਂ ਰੋਜ਼ ਹੀ ਉਹ ਬਾਣੀ ਦੇ ਵਿੱਚ ਪੜ੍ਹਦੇ ਹਾਂ। ਸਭ ਕਹਿੰਦੇ ਇੱਕ ਦੋ ਜੀ ਭਉ ਲੱਖ ਹੋਵੈ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਏਤ ਰਹਾ ਪਤ ਪਵੜੀ ਚੜੀਐ ਹੋਏ ਅਕੀਸ।
ਕਿਉਂਕਿ ਸਟੈਪ ਬਾਈ ਸਟੈਪ ਜਦੋਂ ਆਪਾਂ ਚੜ੍ਹਦੇ ਹਾਂ ਤੇ ਮੰਜ਼ਿਲ ਤੇ ਪਹੁੰਚ ਜਾਂਦੇ ਹਾਂ। ਇਸੇ ਤਰ੍ਹਾਂ ਗੁਰੂ ਸੰਗਤ ਜੀ, ਸਤਿਗੁਰੂ ਨੇ ਬਾਣੀ ਦੇ ਵਿੱਚ ਅਲੱਗ-ਅਲੱਗ ਉਦਾਹਰਨਾਂ ਦੇ ਕੇ ਸਾਨੂੰ ਪਰਮੇਸ਼ਰ ਦੇ ਨਾਲ ਜੋੜਨਾ ਕੀਤਾ ਹੈ। ਗੁਰੂ ਸੰਗਤ ਜੀ, ਇਹ ਜਿਹੜਾ ਤੁਸੀਂ ਸ਼ਬਦ ਸਰਵਣ ਕੀਤਾ ਹੈ, ਇਹਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਆ, ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਇੱਥੇ ਦੋਨੇ ਗੱਲਾਂ ਕੀਤੀਆਂ, ਵਿਛੋੜੇ ਦੀ ਵੀ ਤੇ ਮਿਲਾਪ ਦੀ ਵੀ। ਔਰ ਅਸੀਂ ਇਹ ਜਾਣਦੇ ਹਾਂ, ਜਿਸ ਵੇਲੇ ਮਨੁੱਖ ਕਰਮ ਕਰਦਾ ਹੈ, ਦੇ ਚੰਗੇ ਹੋ ਗਏ ਤੇ ਮੈਂ ਕੀਤਾ, ਜੇ ਕੋਈ ਮਾੜਾ ਕਰਮ ਹੋ ਗਿਆ ਤੇ ਦੂਸਰੇ ਦੇ ਸਿਰ ਤੇ ਮਨੁੱਖ ਜਿਹੜਾ ਹੈ ਮੜ੍ਹ ਦਿੰਦਾ। ਗੁਰੂ ਸਾਹਿਬ ਨੇ ਗੁਰਮਤਿ ਦੇ ਵਿੱਚ ਕਰਮ ਸਿਧਾਂਤ ਬਖਸ਼ਿਸ਼ ਕੀਤਾ। ਸਭ ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪਣੇ ਕਰਮਾਂ ਕਰਕੇ ਕੋਈ ਪ੍ਰਮਾਤਮਾ ਦੇ ਨੇੜੇ ਆ, ਕੋਈ ਪ੍ਰਮਾਤਮਾ ਤੋਂ ਦੂਰ ਹੈ। ਗੁਰੂ ਸਾਹਿਬ ਕਹਿੰਦੇ ਭਾਈ ਤੇਰੇ ਕਰਮਾਂ ਦੇ ਉੱਪਰ ਹੀ ਨਿਬੇੜਾ ਹੋਣਾ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਪਰ ਕੀ ਹੁੰਦਾ ਹੈ, ਸਤਿਗੁਰੂ ਨੇ ਕਿਰਪਾ ਕੀਤੀ, ਸਾਨੂੰ ਇਹ ਜੀਵ ਜੀਵਨ ਦਿੱਤਾ ਔਰ ਨਾਲ ਸਾਨੂੰ ਸਮਝ ਵੀ ਦਿੱਤੀ, ਸਾਨੂੰ ਦਿਮਾਗ ਵੀ ਦਿੱਤਾ। ਔਰ ਇਹ ਜੀਵ ਬੀਜ ਬੀਜ ਜਿਹੜਾ ਸਾਨੂੰ ਬਖਸ਼ਿਆ ਵੀ ਕਰਮਾਂ ਦਾ ਬੀਜ ਬੀਜਣਾ, ਜਿਹਾ ਬੀਜੇ ਸੋ ਲੂਣੇ ਕਰਮਾ ਸੰਧੜਾ ਖੇਤ, ਆਪੇ ਬੀਜ ਆਪੇ ਹੀ ਖਾਓ। ਪਰ ਹੁੰਦਾ ਕੀ ਹੈ, ਅਸੀਂ ਉਲਾਂਭੇ ਦਿੰਦੇ ਹਾਂ, ਸਾਰੀ ਜ਼ਿੰਦਗੀ ਸ਼ਿਕਵਿਆਂ ਦੇ ਵਿੱਚ ਨਿਕਲ ਜਾਂਦੀ ਹੈ। ਸਭ ਕਹਿੰਦੇ ਦੱਦੇ ਦੋਸ਼ ਨਾ ਦੋ ਕਿਸੇ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨ। ਕਰਮ ਸਿਧਾਂਤ ਨੂੰ ਗੁਰੂ ਸਾਹਿਬ ਨੇ ਪ੍ਰਮੁੱਖਤਾ ਦਿੱਤੀ ਹੈ। ਕਹਿੰਦੇ ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਜਿੱਦਾਂ ਦੇ ਮਨੁੱਖ ਕਰਮ ਕਰਦਾ ਹੈ ਉਦਾਂ ਦਾ ਬਣ ਜਾਂਦਾ। ਪਰ ਸਾਡਾ ਜਿਹੜਾ ਸੁਭਾਅ ਹੈ ਨਾ, ਅਸੀਂ ਬੀਜਦੇ ਤਾਂ ਜ਼ਹਿਰ ਆ, ਕਰਮ ਇਦਾਂ ਦੇ ਕਰਦੇ ਆ, ਪਰ ਸੋਚਦੇ ਆ ਵੀ ਉਹਦਾ ਫਲ ਚੰਗਾ ਮਿਲ ਜਾਏ।
ਸਭ ਕਹਿੰਦੇ ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ। ਇਹ ਕਿਹੜੇ ਇਨਸਾਫ ਦੀ ਗੱਲ ਹੈ ਭਾਈ? ਜੋ ਬੀਜੇਗਾ ਉਹਦਾ ਫਲ ਤੈਨੂੰ ਪ੍ਰਾਪਤ ਹੋਏਗਾ। ਔਰ ਸਤਿਗੁਰੂ ਕਹਿੰਦੇ ਭਾਈ ਕੋਈ ਵੀ ਮਾਂ-ਬਾਪ ਨਹੀਂ ਚਾਹੁੰਦਾ ਕਿ ਆਪਣੇ ਬੱਚੇ ਨੂੰ ਅਲੱਗ ਕਰ ਦਿਆਂ, ਪਰ ਉਹਦੇ ਕਰਮ ਇਦਾਂ ਦੇ ਆ, ਕਰਮ ਕੀਤੇ ਆ ਤੇ ਉਹ ਕਰਮਾਂ ਕਰਕੇ ਦੂਰ ਹੈ। ਪਰਮੇਸ਼ਰ ਨਹੀਂ ਚਾਹੁੰਦਾ। ਪਰਮੇਸ਼ਰ ਨੇ ਪੂਰਾ ਸੰਸਾਰ ਬਣਾਇਆ ਨਾ ਸਾਧ ਸੰਗਤ ਜੀ। ਸਭ ਕਹਿੰਦੇ ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਪ੍ਰਮਾਤਮਾ ਤੋਂ ਦੂਰ ਹਾਂ, ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੋੜੇ। ਪਰ ਦੇਖੋ ਨਾਲ ਤਰਲਾ ਦਿੱਤਾ ਹੈ, ਸਾਨੂੰ ਸੋਝੀ ਦਿੱਤੀ ਹੈ, ਕਹਿੰਦੇ ਅਰਦਾਸ ਕਰੋ, ਕਰ ਕਿਰਪਾ ਮੇਲੋ ਰਾਮ, ਕਿ ਹੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ, ਸਾਡੇ ਕਰਮ ਇੰਨੇ ਚੰਗੇ ਨਹੀਂ ਹਨ, ਤੇਰੀ ਰਹਿਮਤ ਹੋ ਜਾਏ, ਤੇਰੀ ਬਖਸ਼ਿਸ਼ ਹੋ ਜਾਏ। ਹੁਣ ਕਰਮ ਸ਼ਬਦ ਬਾਣੀ ਦੇ ਵਿੱਚ ਸੰਸਕ੍ਰਿਤ ਵਿੱਚ ਵੀ ਆਉਂਦਾ, ਜਿਹਦਾ ਅਰਥ ਹੁੰਦਾ ਕੰਮ। ਕਰਮ ਸ਼ਬਦ ਫਾਰਸੀ ਦੇ ਵਿੱਚ ਵੀ ਆਇਆ, ਜਿਹਦਾ ਅਰਥ ਹੈ ਬਖਸ਼ਿਸ਼। ਆ ਪੜ੍ਹਦੇ ਨਾ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਉੱਥੇ ਕਰਮ ਦਾ ਅਰਥ ਹੈ ਬਖਸ਼ਿਸ਼। ਸਭ ਕਹਿੰਦੇ ਅਸੀਂ ਆਪਣੇ ਕੰਮਾਂ ਕਰਕੇ ਰੱਬ ਤੋਂ ਵਿਛੜੇ ਹੋਏ ਆ। ਕਿਰਤ ਕਰਮ ਕੇ ਵਿਛੋੜੇ, ਅਰਦਾਸ ਕੀਤੀ ਆ, ਕਰ ਕਿਰਪਾ ਮੇਲੋ ਰਾਮ। ਪ੍ਰਮੁੱਖ ਵਿਦਵਾਨਾਂ ਨੇ ਤਿੰਨ ਕਰਮਾਂ ਦੀ ਗੱਲ ਕੀਤੀ ਹੈ। ਇੱਕ ਸਰੀਰਕ ਕਰਮ, ਮਾਨਸਿਕ ਕਰਮ, ਇੱਕ ਹੈ ਵਾਚਿਕ ਕਰਮ। ਸਰੀਰਕ ਕਰਮ ਕਿਸੇ ਨੂੰ ਆਪਣੇ ਸਰੀਰ ਦੇ ਨਾਲ ਸੱਟ ਮਾਰ ਦੇਣੀ। ਦੂਸਰਾ ਮਾਨਸਿਕ, ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਬੁਰਾ ਸੋਚੀ ਜਾਣਾ। ਵਾਚਿਕ ਕਰਮ ਕਿਸੇ ਨੂੰ ਆਪਣੀ ਜ਼ਬਾਨ ਦੇ ਨਾਲ ਗਲਤ ਕਹਿਣਾ। ਇਹ ਕਰਮਾਂ ਦੇ ਬੀਜੇ ਬੀਜ ਰਹੇ ਆਪਾਂ। ਪਰ ਹੋਰ ਵੀ ਕਰਮ ਹਨ ਜਿਨ੍ਹਾਂ ਨੂੰ ਅਸੀਂ ਧਰਮ ਦੇ ਕਰਮ ਕਹਿੰਦੇ ਹਾਂ। ਆ ਸਾਡੇ ਦੇਸ਼ ਦੇ ਵਿੱਚ ਇਦਾਂ ਦੀਆਂ ਮਨੌਤਾਂ ਮੰਨੀਆਂ ਜਾਂਦੀਆਂ। ਭੈਰੋ ਦੇ ਮੰਦਰ ਤੇ ਸ਼ਰਾਬ ਚੜ੍ਹਦੀ ਹੈ। ਹੁਣ ਭੈਰੋ ਥੋੜੇ ਪੀਂਦਾ ਹੈ, ਮੂਰਤੀ ਥੋੜੇ ਸ਼ਰਾਬ ਪੀਂਦੀ ਹੈ, ਉਹ ਜਿਹੜੇ ਆਲੇ ਦੁਆਲੇ ਬੈਠੇ ਹੁੰਦੇ ਆ, ਇਹਨੂੰ ਧਰਮ ਦਾ ਕਰਮ ਕਹਿਣ ਲੱਗ ਗਏ, ਇਹ ਧਰਮ ਦਾ ਕਰਮ। ਚਲੋ ਦੂਰ ਨਹੀਂ, ਆਪਾਂ ਆਪਣੀ ਗੱਲ ਕਰਦੇ ਆ। ਆ ਸਾਡੇ ਵਿੱਚ ਕਿਹੜਾ ਘੱਟ ਹੈ ਲੋਕ।
ਲਓ ਜੀ, ਝਟਕਾ ਖਾਣਾ ਚਾਹੀਦਾ। ਗੁਰੂ ਸਾਹਿਬ ਨੂੰ ਧਰਮ ਨਾਲ ਕੀ ਜੋੜਦੇ? ਖਾਓ ਨਾ ਖਾਓ ਵੱਖਰੀ ਗੱਲ ਹੈ, ਪਰ ਉਹਨੂੰ ਧਰਮ ਦਾ ਕਰਮ ਕਿਉਂ ਕਿਹਾ ਜਾਂਦਾ? ਧਰਮ ਦੇ ਨਾਲ ਕਿਉਂ ਜੋੜਦੇ? ਸਭ ਕਹਿੰਦੇ ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ। ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਕਰਮ ਬੜਾ ਚੰਗਾ ਕਰਦੇ, ਮੱਥਾ ਟੇਕਣਾ ਬੜਾ ਚੰਗਾ ਕਰਮ ਹੈ, ਪਰ ਜੇ ਸਾਡਾ ਮਨ ਹੀ ਹਾਜ਼ਰ ਨਹੀਂ ਹੈ। ਸਤਿਗੁਰੂ ਕਹਿੰਦੇ ਨਾ, ਸੀਸ ਨਿਵਾਇਆ ਕਿਆ ਥੀਏ ਜਾਂ ਰਿਦੇ ਕਸੂਦੇ ਜਾਏ। ਤੇ ਜੇ ਦਿਨ ਮੇਰਾ ਮਨ ਹਾਜ਼ਰ ਨਹੀਂ ਹੈ, ਸੰਗਤ ਆਪਾਂ ਕਰਦੇ ਹਾਂ, ਮੈਂ ਕੱਲ ਵੀ ਬੇਨਤੀ ਕੀਤੀ ਸੀ, ਸੰਗਤ ਕਰਦੇ ਹਾਂ ਆਪਾਂ, ਜੇ ਸਰੀਰ ਕਰਕੇ ਬੈਠੇ ਹਾਂ, ਜੇ ਸਾਡਾ ਮਨ ਹਾਜ਼ਰ ਨਹੀਂ ਹੈ ਫਿਰ ਸੰਗਤ ਨਹੀਂ ਆਪਾਂ ਕਰ ਰਹੇ। ਮਨ ਦੇ ਵਿੱਚ ਵਿਕਾਰ ਹਨ, ਕਾਮ ਬਾਰੇ ਸੋਚ ਰਿਹਾ, ਕ੍ਰੋਧ ਬਾਰੇ ਸੋਚ ਰਿਹਾ, ਮੋਹ ਬਾਰੇ ਸੋਚ ਰਿਹਾ, ਲੋਭ ਦੇ ਵਾਸਤੇ ਸੋਚ ਰਿਹਾ, ਹੰਕਾਰ ਦੇ ਵਾਸਤੇ ਸੋਚ ਰਿਹਾ। ਕਰਮ ਤਾਂ ਚੰਗਾ ਕਰ ਰਿਹਾ, ਸੰਗਤ ਕਰ ਰਿਹਾ, ਪਰ ਹਾਜ਼ਰ ਨਹੀਂ ਹੈ, ਮਨ ਹਾਜ਼ਰ ਨਹੀਂ। ਤੇ ਇਹਨਾਂ ਕਰਮਾਂ ਕਰਕੇ ਸਤਿਗੁਰੂ ਕਹਿੰਦੇ ਅਸੀਂ ਪਰਮੇਸ਼ਰ ਤੋਂ ਦੂਰ ਹਾਂ, ਉਹ ਤੋਂ ਅਸੀਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ, ਕੀਤੇ ਹੋਏ ਕੰਮਾਂ ਕਰਕੇ। ਇੱਥੇ ਕਿਰਤ ਦੇ ਤੱਤੇ ਨੂੰ ਵੀ ਸਿਆਰੀ, ਕਿਰਤ ਕਰਮ ਕੇ ਵਿਛੜੇ, ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹੋਏ ਹਾਂ। ਹੁਣ ਮਨੁੱਖ ਸੋਚਦਾ ਹੈ ਸਾਡੇ ਕਰਮ ਚੰਗੇ ਨਹੀਂ ਹਨ, ਅਸੀਂ ਇਸ ਕਰਕੇ ਸੰਗਤ ਨਹੀਂ ਕਰਦੇ, ਮੇਰੇ ਕਰਮ ਚੰਗੇ ਨਹੀਂ, ਅੰਮ੍ਰਿਤ ਨਹੀਂ ਛਕਦੇ। ਇਹ ਤਾਂ ਇੱਕ ਬਹਾਨਾ ਹੈ। ਤੇ ਜਦੋਂ ਅਸੀਂ ਸਾਰੇ ਕੰਮ ਕਰਦੇ, ਦੂਸਰੇ ਕੰਮ ਕਰਦੇ ਹਾਂ, ਉਦੋਂ ਵੀ ਤਾਂ ਪ੍ਰਮਾਤਮਾ ਦੀ ਕਿਰਪਾ ਹੈ ਨਾ। ਹਾਲਤ ਇਹ ਹੋ ਗਈ, ਸਤਿਗੁਰੂ ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪਹਿ ਪੈ ਸੋਇਆ। ਕਰਮ ਤਾਂ ਚੰਗਾ ਕਰਦਾ, ਸਵੇਰੇ ਉੱਠ ਕੇ ਪਾਠ ਵੀ ਕਰ ਲਏਗਾ, ਪਰ ਸ਼ਾਮ ਨੂੰ ਸ਼ਰਾਬ ਵੀ ਪੀ ਲਏਗਾ। ਕਰਮ ਤਾਂ ਚੰਗਾ ਕਰ ਰਿਹਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਨਾਲ ਉਹ ਬੀਜ ਜਿਹੜੇ ਬੀਜ ਰਹੇ ਆ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਸਭ ਕਹਿੰਦੇ ਆਪਣੇ ਕਰਮਾਂ ਕਰਕੇ ਅਸੀਂ ਰੱਬ ਤੋਂ ਵਿਛੜੇ ਹੋਏ ਹਾਂ। ਸਭ ਜੀ ਕਿਰਪਾ ਕਰ ਰਹੇ ਆ ਗੁਰੂ ਸੰਗਤ ਜੀ, ਕਿਰਤ ਕਰਮ ਕੇ ਵਿਛੋੜੇ ਅਰਦਾਸ ਕੀਤੀ ਆ, ਤਰਲਾ ਲਿਆ, ਜਿੱਦਾਂ ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਰ ਕਿਰਪਾ ਮੇਲੋ ਰਾਮ। ਜਿੱਦਣ ਵਿਛੜਨ ਦਾ ਅਹਿਸਾਸ ਹੋਇਆ ਨਾ, ਤੇ ਗੁਰੂ ਸਾਹਿਬ ਕਹਿੰਦੇ ਅੱਜ ਤੋਂ ਨਹੀਂ ਵਿਛੜੇ ਹੋਏ ਔਰ ਕਿੰਨੇ ਭਟਕੇ ਹੋਏ ਆ, ਤੇ ਭਟਕ ਭਟਕ ਕੇ ਮੈਂ ਤੇਰੀ ਸ਼ਰਨ ਵਿੱਚ ਆਇਆ। ਚਾਰ ਕੁੰਟ ਦਹਿ ਦਿਸ ਭ੍ਰਮੇ, ਥੱਕ ਆਏ ਪ੍ਰਭ ਕੀ ਸ਼ਾਮ। ਸ਼ਾਮ ਦਾ ਅਰਥ ਹੁੰਦਾ ਸ਼ਰਨ ਵਿੱਚ ਆਉਣਾ। ਦਹਿ ਦਿਸ, ਦਹਿ ਦਿਸ ਚਾਰ ਤਾਂ ਦਿਸ਼ਾਵਾਂ ਹੋ ਗਈਆਂ, ਪੂਰਬ, ਪੱਛਮ, ਉੱਤਰ ਤੇ ਦੱਖਣ। ਚਾਰ ਉਹਨਾਂ ਦੇ ਕੋਨੇ ਕਿੰਨੇ ਹੋ ਗਏ? ਅੱਠ। ਇੱਕ ਹੋ ਗਈ ਧਰਤੀ ਤੇ ਇੱਕ ਹੋ ਗਿਆ ਆਕਾਸ਼, ਦਸ ਦਿਸ਼ਾਵਾਂ। ਚਾਰ ਕੁੰਟ ਦਹਿ ਦਿਸ ਭਰਮੇ, ਭਰਮੇ ਹੋਏ ਆ, ਭਟਕੇ ਹੋਏ ਆ। ਥੱਕ ਆਏ ਪ੍ਰਭ ਕੀ ਸ਼ਾਮ। ਅਨੀਤੀ ਦੇ ਚਾਰ ਭੇਦ ਹਨ, ਸ਼ਾਮ, ਦਾਮ, ਦੰਡ, ਭੇਦ। ਸ਼ਾਮ ਦਾ ਅਰਥ ਹੁੰਦਾ ਸਮਰਪਣ ਕਰਨਾ, ਸ਼ਰਨ ਦੇ ਵਿੱਚ ਆਉਣਾ। ਸਤਿਗੁਰੂ ਜੀ ਇੰਨੇ ਅਸੀਂ ਥੱਕ ਗਏ ਆ, ਹੁਣ ਤੇਰੀ ਸ਼ਰਨ ਵਿੱਚ ਆਏ ਆ। ਜਿੱਦਾਂ ਬਾਣੀ ਵਿੱਚ ਪੜ੍ਹਦੇ ਆ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਸਮਝ ਆ ਗਈ ਤੇਰੀ ਸ਼ਰਨ ਵਿੱਚ ਆ ਕੇ। ਧੇਣ ਦੁਦੇ ਤੇ ਬਾਹਰੀ, ਕਿਤੇ ਨਾ ਆਵੈ ਕਾਮ। ਧੇਣ ਕਹਿੰਦੇ ਗਾਂ ਨੂੰ, ਤੇ ਜਿਹੜੀ ਗਾਂ ਦੁੱਧ ਨਹੀਂ ਦਿੰਦੀ, ਆ ਦੇਖੋ ਨਾ ਸੜਕਾਂ ਦੇ ਉੱਪਰ ਗਾਵਾਂ ਘੁੰਮਦੀਆਂ, ਮਾਫ ਕਰਨਾ, ਇਹ ਕਹਿੰਦੇ ਗਾਂ ਮਾਤਾ ਸਾਡੀ, ਪਰ ਕਿੰਨੇ ਐਕਸੀਡੈਂਟ ਹੋ ਜਾਂਦੇ ਉਹਨਾਂ ਦੇ ਕਰਕੇ। ਕਾਰਨ ਕਿ ਸੜਕਾਂ ਤੇ ਕਿਉਂ ਘੁੰਮਦੀਆਂ? ਕਿਉਂਕਿ ਦੁੱਧ ਨਹੀਂ ਦਿੰਦੀਆਂ। ਕਹਿੰਦੇ ਧੇਣ ਦੁੱਧੇ ਤੇ ਬਾਹਰੀ, ਕਿਤੇ ਨਾ ਆਵੇ ਕਾਮ। ਫਿਰ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਬਹੁਤ ਵਾਰੀ ਪ੍ਰਮਾਣ ਦਿੱਤੇ ਆ, ਕਹਿੰਦੇ ਦੁੱਧ ਬਿਨ ਧੇਣ, ਪੰਖ ਬਿਨ ਪੰਖੀ। ਜਿਹੜੇ ਪੰਛੀ ਦੇ ਪੰਖ ਕੋਈ ਨਹੀਂ, ਉਹਦੀ ਉਹ ਉਡਾਰੀ ਵੀ ਨਹੀਂ ਹੋ ਸਕਦੀ। ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ, ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਹੀਂ। ਕਹਿੰਦੇ ਅਰਦਾਸ ਕਰ, ਕੀ ਵਿਸਰੈ ਦੁੱਖ ਬਹੁਤਾ ਲਾਗੇ, ਦੁੱਖ ਲਾਗੇ ਤੂੰ ਵਿਸਰ ਨਹੀਂ। ਸਮਝ ਆਈ, ਧੇਣ ਦੁਧੈ ਤੇ ਬਾਹਰੀ, ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ। ਪਾਣੀ ਨਾ ਹੋਵੇ ਤੇ ਬਨਸਪਤੀ ਕੁਮਲਾ ਜਾਂਦੀ ਹੈ। ਉਪਜੈ ਨਾਹੀ ਦਾਮ।
ਹਰ ਨਹਿ ਮਿਲੀਏ ਸਾਜਣ ਕਤ ਪਾਈਐ ਬਿਸਰਾਮ। ਇਸੇ ਤਰ੍ਹਾਂ ਜਿੰਨੇ ਤੱਕ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੈ, ਜਿੰਨੇ ਤੱਕ ਪਰਮੇਸ਼ਰ ਨਹੀਂ ਮਿਲਦਾ, ਤੇ ਸਾਡੇ ਜ਼ਿੰਦਗੀ ਦੇ ਵਿੱਚ ਟਿਕਾਊ ਨਹੀਂ ਬਣ ਸਕਦਾ। ਹਰ ਨਹਿ ਮਿਲੀਏ ਸਾਜਣ ਕਤ ਪਾਈਏ ਬਿਸਰਾਮ। ਇੱਕ ਉਦਾਹਰਨ ਦਿੱਤੀ ਹੈ ਗੁਰੂ ਸੰਗਤ ਜੀ ਸਤਿਗੁਰੂ ਜੀ ਨੇ। ਕਹਿੰਦੇ ਦੋ ਸਹੇਲੀਆਂ ਸਨ, ਇੱਕ ਖੇਤਾਂ ਵਿੱਚ ਮਜ਼ਦੂਰੀ ਕਰਕੇ ਆਈ ਹੈ, ਕੱਪੜੇ ਵੀ ਮੈਲੇ ਕੁਚੈਲੇ ਆ, ਲਿਬੜੇ ਹੋਏ ਹੱਥ ਪੈਰ ਆ, ਤੇ ਇੱਕ ਘਰ ਦੇ ਵਿੱਚ ਰਹਿੰਦੀ ਹੈ, ਸੁਹਾਗ ਦੇ ਵੀ ਕੱਪੜੇ ਪਾਏ ਆ, ਸੁਹਾਗ ਦੀਆਂ ਨਿਸ਼ਾਨੀਆਂ ਵੀ ਪਾਈਆਂ, ਪਰ ਇਹ ਉਦਾਸ ਖੜੀ ਹੈ। ਪਰ ਉਹ ਜਿਹੜੀ ਮਿਹਨਤ ਕਰਕੇ ਆਈ ਨਾ, ਮਜ਼ਦੂਰੀ ਕਰਕੇ ਆਈ ਹੈ, ਤੇ ਉਹਦੇ ਅੰਦਰ ਖੜਾਓ ਹੈ, ਉਹਨੂੰ ਬੜੀ ਖੁਸ਼ੀ ਹੈ। ਉਹਨੂੰ ਪੁੱਛਦੀ ਹੈ, ਤੂੰ ਉਦਾਸ ਕਿਉਂ ਹੈ? ਵੀ ਇੰਨੇ ਸੋਹਣੇ ਕੱਪੜੇ ਪਾਏ ਆ, ਇੰਨਾ ਸੋਹਣਾ ਸ਼ਿੰਗਾਰ ਕੀਤਾ, ਤੇਰੇ ਚਿਹਰੇ ਤੇ ਉਦਾਸੀ ਕਿਉਂ ਹੈ? ਉਹਨੇ ਆਖਿਆ ਕਿ ਇਹ ਕੱਪੜੇ ਕੀ ਕਰਨੇ ਆ, ਜੇ ਮੇਰਾ ਕੰਤ, ਮੇਰਾ ਪਤੀ, ਮੇਰਾ ਮਾਲਕ ਮੇਰੇ ਕੋਲੇ ਹੀ ਨਹੀਂ ਹੈ, ਤੇ ਮੈਂ ਕੱਪੜਿਆਂ ਨੂੰ, ਰੇਸ਼ਮ ਦੇ ਕੱਪੜਿਆਂ ਨੂੰ ਕੀ ਕਰਨਾ, ਇੰਨੇ ਹਾਰ ਸ਼ਿੰਗਾਰ ਨੂੰ ਮੈਂ ਕੀ ਕਰਨਾ? ਕਹਿੰਦੇ ਧਨੀ ਬਿਹੂਣਾ ਪਾਟ ਪਟੰਬਰ ਭਾਹੀ ਸੇਤੀ ਜਾਲੇ। ਪਾਹ ਕਹਿੰਦੇ ਹਨ ਅੱਗ ਨੂੰ। ਕਹਿੰਦੇ ਇਹਨਾਂ ਨੂੰ ਮੈਂ ਸਾੜ ਦਿਆਂ ਅੱਗ ਦੇ ਵਿੱਚ, ਜੇ ਮਾਲਕ ਹੀ ਕੋਈ ਨਹੀਂ, ਪਤੀ ਮੇਰਾ ਕੋਲ ਨਹੀਂ। ਧਨੀ ਬਿਹੂਣਾ ਪਾਟ ਪਟੰਬਰ ਭਾਹੀ ਸੇਤੀ ਜਾਲੇ। ਫਿਰ ਉਹਦੀ ਦੂਸਰੀ ਸਹੇਲੀ ਦੀ ਗੱਲ ਕਰਦੀ ਜੋ ਮਜ਼ਦੂਰੀ ਕਰਕੇ ਆਈ ਹੈ, ਕਹਿੰਦੇ ਧੂੜੀ ਵਿੱਚ ਲੜੰਦੜੀ ਸੋਹਾਂ, ਤੇ ਮੈਂ ਤਾਂ ਮਿੱਟੀ ਵਿੱਚ ਰਹਿ ਕੇ ਵੀ ਸੋਹਣੀ ਲੱਗ ਰਹੀ ਹਾਂ, ਖੁਸ਼ ਹਾਂ। ਧੂੜੀ ਵਿੱਚ ਲੜੰਦੜੀ ਸੋਹਾਂ ਨਾਨਕ ਤਹਿ ਸਹਿ ਨਾਲੇ, ਤੇ ਪਤੀ ਉਹਦਾ ਕੋਲ ਹੈ, ਇਸ ਕਰਕੇ ਉਹਦੇ ਕੋਲ ਖੁਸ਼ੀ ਹੈ। ਸਤਿਗੁਰੂ ਕਹਿੰਦੇ ਹਰ ਨਹਿ ਮਿਲੀਐ ਸਾਜਣ ਕਤ ਪਾਈਐ ਬਿਸਰਾਮ, ਜਿਤ ਘਰ ਹਰ ਕੰਤ ਨਾ ਪ੍ਰਗਟੀ ਭਠ ਨਗਰ ਸੇ ਗ੍ਰਾਮ। ਜਿਸ ਘਰ ਦੇ ਵਿੱਚ, ਇੱਥੇ ਘਰ ਦੇ ਰਾਰੇ ਨੂੰ ਸਿਹਾਰੀ ਹੈ, ਜਿਤ ਘਰ ਹਰ ਕੰਤ ਨਾ ਪ੍ਰਗਟੀ, ਜਿਸ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਦਾ ਮਿਲਾਪ ਨਹੀਂ ਹੈ, ਉਹ ਫਿਰ ਹਿਰਦਾ ਘਰ ਜਿਹੜਾ ਹੈ ਭੱਠ ਵਰਗਾ ਹੈ, ਤਪਦਾ ਹੈ। ਭੱਠ ਨਗਰ ਸੇ ਗ੍ਰਾਮ। ਜੇ ਪ੍ਰਮਾਤਮਾ ਦੀ ਉਹਦੇ ਕੋਲ ਪ੍ਰਾਪਤੀ ਕੋਈ ਨਹੀਂ ਹੈ। ਸਤਿਗੁਰੂ ਕਹਿੰਦੇ ਨਾ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸਿਝੈ ਜਾਏ। ਕਹਿੰਦੇ ਪ੍ਰਮਾਤਮਾ ਕੋਲ ਹੈ ਤੇ ਸਭ ਕੁਝ ਹੈ। ਸਾਧ ਸੰਗਤ ਜੀ, ਹਰੇਕ ਚੀਜ਼ ਦਾ ਮਕਸਦ ਹੈ, ਹਰੇਕ ਚੀਜ਼ ਦਾ ਮਕਸਦ ਹੈ।
ਹਰੇਕ ਚੀਜ਼ ਦਾ ਦੁਨੀਆ ਦੇ ਵਿੱਚ ਮਕਸਦ ਹੈ। ਕੋਈ ਵੀ ਚੀਜ਼ ਬਣੀ ਹੈ, ਆ ਪੈਨ ਲਿਖਦੇ ਨਾ, ਪੈਨ ਦੇ ਨਾਲ ਲਿਖਦੇ, ਇਹਦਾ ਵੀ ਮਕਸਦ ਹੈ। ਆ ਮੈਂ ਮਾਈਕ ਦੇ ਵਿੱਚ ਬੋਲ ਰਿਹਾ, ਇਹਦਾ ਵੀ ਮਕਸਦ ਹੈ। ਇਹ ਦੂਰ ਤੱਕ ਆਵਾਜ਼ ਨੂੰ ਪਹੁੰਚਾ ਦਿੰਦਾ। ਜੇ ਆਪਾਂ ਨੇੜੇ ਗੱਲ ਕਰੀਏ, ਪੱਗ ਤੇ ਪੈਨ ਲਾਈਏ, ਇਹਦਾ ਵੀ ਮਕਸਦ ਹੈ। ਹਰੇਕ ਚੀਜ਼ ਦਾ ਮਕਸਦ ਹੁੰਦਾ। ਤੇ ਇਹ ਸਾਨੂੰ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਇਹਦਾ ਵੀ ਤਾਂ ਮਕਸਦ ਹੈ। ਪੜ੍ਹਦੇ ਹਾਂ ਆਪਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮੈਂ ਹਮੇਸ਼ਾ ਬੇਨਤੀ ਕਰਦਾ, ਸਾਨੂੰ ਦੋ ਚੀਜ਼ਾਂ ਜਿੱਦਣ ਸਮਝ ਲੱਗ ਗਈਆਂ ਵੀ ਅਸੀਂ ਗੁਰਦੁਆਰੇ ਕਿਉਂ ਆਉਂਦੇ ਆ, ਅਸੀਂ ਗੁਰਦੁਆਰੇ ਕਿਉਂ ਆਉਂਦੇ ਆ ਤੇ ਸੰਸਾਰ ਦੇ ਵਿੱਚ ਅਸੀਂ ਕਿਉਂ ਆਏ ਆ, ਦੋ ਚੀਜ਼ਾਂ ਸਮਝ ਲੱਗ ਗਈਆਂ ਤੇ ਆਪਣੇ ਆਪ ਪ੍ਰਮਾਤਮਾ ਨਾਲ ਮਿਲਾਪ ਹੋ ਜਾਏ। ਸਾਹਿਬ ਕਹਿੰਦੇ ਨਹੀਂ ਤਾਂ ਫਿਰ ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਠ ਨਗਰ ਸੇ ਗ੍ਰਾਮ, ਸਰਬ ਸਿੰਗਾਰ ਤੰਬੋਲ ਰਸ, ਸਨ ਦੇਹੀ ਸਭ ਖਾਮ। ਜਿਹੜੇ ਪ੍ਰਮੁੱਖ ਸੋਲਾਂ ਸ਼ਿੰਗਾਰ ਮੰਨਿਆ, ਤੰਬੋਲ ਰਸ, ਪਾਨ ਚਬਾਉਣਾ, ਉਹਦੇ ਵਿੱਚ ਉਹ ਵੀ ਇੱਕ ਸ਼ਿੰਗਾਰ ਦਾ ਹਿੱਸਾ ਮੰਨਿਆ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਜਿੰਨੇ ਮਰਜ਼ੀ ਸ਼ਿੰਗਾਰ ਕਰ ਲਓ, ਸਰਬ ਸ਼ਿੰਗਾਰ ਤੰਬੋਲ ਰਸ ਸਨ ਦੇਹੀ ਸਭ ਖਾਮ, ਇਹ ਤੇਰੇ ਸਰੀਰ ਵਾਸਤੇ ਬਿਲਕੁਲ ਚੰਗਾ ਨਹੀਂ ਹੈ, ਭਾਵ ਤੈਨੂੰ ਕੋਈ ਪ੍ਰਾਪਤੀ ਨਹੀਂ ਹੈ, ਤੈਨੂੰ ਪ੍ਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਫਿਰ ਸਤਿਗੁਰੂ ਕਹਿੰਦੇ ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ। ਕੰਤ ਕਹਿੰਦੇ ਪਤੀ, ਜਿਹੜੇ ਅਕਾਲ ਪੁਰਖ ਪਰਮੇਸ਼ਰ, ਆਪਾਂ ਭਾਵੇਂ ਇਸਤਰੀਆਂ ਭਾਵੇਂ ਪੁਰਸ਼ ਹਾਂ, ਅਸੀਂ ਸਾਰੀਆਂ ਜੀਵ ਇਸਤਰੀਆਂ ਹਾਂ। ਸਾਡਾ ਪਤੀ ਪਰਮੇਸ਼ਰ ਇੱਕ ਹੈ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ, ਜਮਦੂਤ ਬਣ ਜਾਂਦੇ ਜਿੱਦਣ ਰੱਬ ਕੋਲ ਨਹੀਂ ਹੈ। ਜੇ ਆਪਾਂ ਦੁਨਿਆਵੀ ਤੌਰ ਤੇ ਉਦਾਹਰਨ ਲਈਏ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਵਿਧਵਾ ਸ਼ਬਦ ਨਹੀਂ ਹੈ। ਜਾਂ ਕੋਈ ਪਤੀ ਪੂਰਾ ਹੋ ਗਿਆ ਜਾਂ ਪਤਨੀ ਪੂਰੀ ਹੋ ਗਈ, ਇਹ ਸ਼ਬਦ ਬਾਣੀ ਦੇ ਵਿੱਚ ਵਿਧਵਾ ਸ਼ਬਦ ਨਹੀਂ ਮਿਲੇਗਾ। ਦੁਹਾਗਣ ਸ਼ਬਦ ਹੈ, ਛੁੱਟੜ ਸ਼ਬਦ ਹੈ, ਕਮਜ਼ਾਦ ਸ਼ਬਦ ਵੀ ਆਉਂਦਾ, ਪਰ ਰੋਜ਼ ਪੜ੍ਹਦੇ ਹਾਂ ਖਸਮ ਵਿਸਾਰੇ ਤੇ ਕਮਜ਼ਾਦ, ਵਿਧਵਾ ਸ਼ਬਦ ਨਹੀਂ ਹੈ ਬਾਣੀ ਦੇ ਵਿੱਚ। ਸਤਿਗੁਰੂ ਕਹਿੰਦੇ ਹੁਣ ਦੇਖੋ ਨਾ, ਦੁਨਿਆਵੀ ਤੌਰ ਤੇ ਜਿਹਦਾ ਪਤੀ ਨਹੀਂ ਹੁੰਦਾ ਨਾ, ਫਿਰ ਉਹਦੇ ਕੋਈ ਜੇਠ ਜਠਾਣੀਆਂ, ਸੱਸ ਸਹੁਰਾ, ਆਂਢੀ ਗੁਆਂਢੀ, ਰਿਸ਼ਤੇਦਾਰ, ਉਹ ਵੀ ਉਹਨੂੰ ਤੰਗ ਕਰਦੇ, ਇਹਦੇ ਕਿਹੜੇ ਸਿਰ ਤੇ ਪਤੀ ਹੈ।
ਇਹਦੇ ਕਿਹੜਾ ਕੋਈ ਬੋਲਣ ਵਾਲਾ ਹੈ। ਸਤਿਗੁਰੂ ਕਹਿੰਦੇ ਇਦਾਂ ਹੀ ਆ, ਜੇ ਤੇਰਾ ਰੱਬ ਨਾਲ ਪਿਆਰ ਨਹੀਂ ਬਣਿਆ ਨਾ, ਤੇ ਹਾਲਤ ਕੀ ਬਣ ਗਈ? ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ। ਤੂੰ ਜਮਦੂਤ ਬਣ ਜਾਂਦੇ ਜਿਹਨਾਂ ਨੂੰ ਤੂੰ ਮਿੱਤਰ ਬਣਾਈ ਫਿਰਦਾ। ਸੰਸਾਰ ਦੇ ਵਿੱਚ ਜਿਹਦੇ ਨਾਲ ਚੱਲਦਾ ਉਹ ਜਮਦੂਤ ਬਣ ਗਏ, ਕਹਿੰਦੇ ਤੇਰੇ ਵਾਸਤੇ। ਪ੍ਰਭ ਸੁਆਮੀ ਕੰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ, ਨਾਨਕ ਕੀ ਬੇਨੰਤੀਆਂ, ਕਰ ਕਿਰਪਾ ਦੀਜੈ ਨਾਮ। ਸਤਿਗੁਰੂ ਕਹਿੰਦੇ ਉਹਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰੋ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ। ਹਰ ਮੇਲੋ ਸੁਆਮੀ ਸੰਗ ਪ੍ਰਭ, ਹੇ ਸਤਿਗੁਰ ਕਿਰਪਾ ਕਰੋ, ਸਾਨੂੰ ਪਰਮੇਸ਼ਰ ਦਾ ਸੰਗ ਪ੍ਰਾਪਤ ਹੋ ਜਾਏ। ਕਿਰਪਾ ਕਰੋ, ਆਪਣਾ ਸੰਗ ਬਖਸ਼ਿਸ਼ ਕਰੋ। ਹਰ ਮੇਲੋ ਸੁਆਮੀ ਸੰਗ ਪ੍ਰਭ, ਕਿਹੜਾ ਪ੍ਰਭੂ? ਜਿਸ ਕਾ ਨਿਹਚਲ ਧਾਮ, ਜਿਹਦਾ ਟਿਕਾਣਾ ਨਿਹਚਲ ਹੈ, ਅਡੋਲ ਹੈ। ਇਦਾਂ ਦਾ ਪ੍ਰਮਾਤਮਾ ਜੋ ਜਿਹਦੀਆਂ ਨਿਸ਼ਾਨੀਆਂ ਤਾਂ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਦੱਸੀਆਂ ਵੀ ਰੱਬ ਕੌਣ ਹੈ। ਕਹਿੰਦੇ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ। ਰੱਬ ਤਾਂ ਉਹ ਹੈ ਜਿਹਦਾ ਨਿਹਚਲ ਧਾਮ ਹੈ। ਜਿਸ ਵੇਲੇ ਨਾ ਕਲਗੀਧਰ ਪਾਤਸ਼ਾਹ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਛੱਡਿਆ, ਸਰਸਾ ਤੇ ਪਰਿਵਾਰ ਦਾ ਵਿਛੋੜਾ ਹੋ ਗਿਆ। ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਉਮਰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਅੱਸੀ ਸਾਲ ਦੀ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਤੁਰੇ ਜਾ ਰਹੇ। ਮਾਸੂਮੀਅਤ ਦੇ ਨਾਲ ਸਵਾਲ ਕਰਦੇ ਆ, ਦਾਦੀ ਜੀ ਆਪਾਂ ਆਪਣੇ ਘਰ ਕਿਉਂ ਛੱਡ ਕੇ ਆ ਗਏ? ਦਾਦੀ ਜੀ ਆਪਾਂ ਕਿੱਥੇ ਜਾ ਰਹੇ ਹਾਂ? ਕਹਿਣ ਲੱਗੇ, ਦਾਦੀ ਮਾਂ ਨੇ ਆਖਿਆ ਸੀ, ਬੇਟਾ ਅਨੰਦਪੁਰ ਸਾਹਿਬ ਦਾ ਫਿਕਰ ਨਾ ਕਰੋ, ਅਨੰਦਪੁਰ ਸਾਹਿਬ ਫਿਰ ਵਸ ਜਾਏਗਾ, ਪਰ ਅੰਦਰਲਾ ਆਨੰਦ ਨਹੀਂ ਟੁੱਟਣਾ ਚਾਹੀਦਾ। ਉਹ ਤਾਂ ਕੰਧਾਂ ਦੀਵਾਰਾਂ ਇੱਟਾਂ ਦਾ ਬਣਿਆ ਉਹ ਅਨੰਦਪੁਰ ਸਾਹਿਬ ਫਿਰ ਬਣ ਜਾਏਗਾ, ਫਿਰ ਵਸ ਗਿਆ ਅਨੰਦਪੁਰ ਸਾਹਿਬ। ਪਰ ਜੇ ਅੰਦਰਲਾ ਆਨੰਦ ਟੁੱਟ ਗਿਆ ਨਾ, ਇਹ ਨਹੀਂ ਬਣ ਸਕਦਾ। ਪਰ ਦਾਦੀ ਇਹ ਤਾਂ ਦੱਸ ਦੇ ਫਿਰ ਆਪਾਂ ਕਿਹੜੇ ਘਰ ਜਾ ਰਹੇ ਹਾਂ? ਦਾਦੀ ਆਖਦੀ ਹੈ, ਮਾਸੂਮੀਅਤ ਨਾਲ ਸਵਾਲ ਕਰਦੇ ਆ, ਦਾਦੀ ਜਵਾਬ ਦਿੰਦੀ ਹੈ, ਪੁੱਤਰੋ ਆਪਾਂ ਉਸ ਘਰ ਜਾ ਰਹੇ ਹਾਂ ਜਿੱਥੇ ਸਾਨੂੰ ਕੋਈ ਵੀ ਰੋਕਣ ਵਾਲਾ ਨਹੀਂ ਹੈ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਉਹ ਘਰ ਜਾ ਰਹੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰ। ਉਹ ਨਿਹਚਲ ਧਾਮ ਜਿੱਥੇ ਤੁਹਾਡੇ ਦਾਦਾ ਜੀ ਚਲੇ ਗਏ, ਅਸੀਂ ਉੱਥੇ ਪਹੁੰਚਣਾ ਹੈ। ਕਹਿੰਦੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਟਿਕਾਣਾ ਮਿਲ ਜਾਏ ਉਹ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜਿੱਦਾਂ ਆਪਾਂ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ। ਰੋਜ਼ ਆਪਾਂ ਅਰਦਾਸ ਕਰਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਹ ਕੋ ਕਰ ਸੰਤਨ ਕੀ ਧੂਰੇ। ਗੁਰੂ ਸਾਹਿਬ ਕਹਿੰਦੇ ਉਹ ਪਰਮੇਸ਼ਰ ਦਾ ਧਾਮ ਜਿਹੜਾ ਹੈ ਨਾ, ਉਹ ਅਡੋਲ ਹੈ, ਉਹ ਡੋਲਦਾ ਨਹੀਂ ਹੈ। ਇਸ ਕਰਕੇ ਅਰਦਾਸ ਕਰੀਏ, ਕਿਉਂਕਿ ਅਸੀਂ ਵਿਛੜੇ ਹੋਏ ਹਾਂ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਪਹਿਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਦੋਨੇ ਚੀਜ਼ਾਂ ਕਹਿਤੀਆਂ, ਵਿਛੋੜਾ ਵੀ ਕਹਿਤਾ ਤੇ ਮਿਲਾਪ ਵੀ ਕਹਿ ਦਿੱਤਾ ਤੇ ਅਹਿਸਾਸ ਕਰਾ ਦਿੱਤਾ ਤੂੰ ਵਿਛੜਿਆ ਹੋਇਆ, ਔਰ ਵਿਛੜਿਆ ਵੀ ਆਪਣੇ ਕਰਮਾਂ ਕਰਕੇ ਹੈ, ਆਪਣੀ ਗਲਤੀ ਕਰਕੇ ਵਿਛੜਿਆ ਹੋਇਆ, ਕਿਰਤ ਕਰਮ ਕੇ ਵਿਛੜੇ। ਔਰ ਨਾਲ ਕਹਿ ਦਿੱਤਾ ਕਰ ਕਿਰਪਾ ਮੇਲੋ ਰਾਮ। ਵਿਛੋੜੇ ਦਾ ਅਹਿਸਾਸ ਵੀ ਕਰਾਇਆ ਤੇ ਮਿਲਾਪ ਦੀ ਅਰਦਾਸ ਵਾਸਤੇ ਵੀ ਸਤਿਗੁਰੂ ਨੇ ਸਾਨੂੰ ਤਿਆਰ ਕਰ ਦਿੱਤਾ। ਇਹ ਬਾਰਾਂ ਮਾਹ ਮਾਝ ਰਾਗ ਦੇ ਵਿੱਚ ਜੋ ਹੈ ਉਹਦਾ ਪਹਿਲਾ ਸ਼ਬਦ ਆਪ ਜੀ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਵਣ ਕੀਤਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।